ਇੱਥੇ ਰੱਖ ਦੂੰ। ਰੱਖ ਜੀ ਬਾਪੂ ਹਲੇ ਸਟਾਈਲ ਕੱਢਾ ਸਾਂ।
ਦਿਖਾ ਕਿਹੜੀਆਂ ਜੜੀਆਂ ਬੂਟੀਆਂ ਪਈਆਂ।
ਰਗੜੂ ਲਾ, ਰਗੜੂ ਕਰਾ ਰਗੜੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਲੈ ਬਾਬਾ। ਕਾਜੂ, ਖਸਖਸ, ਮਾਜ।
ਬ੍ਰਹਮੀ ਬੂਟੀ ਵੀ ਪਾਈ ਦੀ ਆ।
ਸਾਰੀਆਂ ਚੀਜ਼ਾਂ ਦੱਸ ਕਿਹੜੀਆਂ ਕਿਹੜੀਆਂ ਪਾਈਆਂ?
ਬ੍ਰਹਮੀ ਬੂਟੀ ਪਾਈ ਦੀ ਆ।
ਹਾਂ।
ਵੱਖਰੀ ਚੀਜ਼ ਜਿਹੜੀ ਉਹ ਵਾਲੀ।
ਹਾਂ।
ਗੁਲਾਬ।
ਹਾਂ।
ਬਦਾਮ, ਕਾਜੂ, ਮਗਜ ਤਾਂ ਸਾਰੇ ਹੀ ਪਾਉਂਦੇ, ਖਸਖਸ ਸਾਰੇ ਪਾਉਂਦੇ।
ਹਾਂ।
ਸੌਂਫ ਪਾਈ ਦੀ ਰਗੜੀ ਹੋਈ।
ਸੌਂਫ ਵੀ ਠੀਕ ਆ।
ਇਲਾਇਚੀ।
ਠੀਕ ਆ।
ਕਾਲੀ ਮਿਰਚ ਸਭ ਤੋੜਦੀ ਆ।
ਕਾਲੀ ਮਿਰਚ। ਮਿੱਠਾ ਵੀ ਬੋਲਿਆ ਕਿ ਮਿਸਰੀ?
ਮਿੱਠਾ ਮਿਸ਼ਰੀ ਰਗੜੀ ਹੋਈ ਆ।
ਠੀਕ ਆ।
ਉਹਦੇ ਨਾਲ ਧਾਗੇ ਵਾਲੀ ਮਿਸ਼ਰੀ ਨਾਲ ਵੱਧ ਤੱਤ ਆ ਉਹਦੇ ਚ।
ਠੀਕ ਆ, ਠੀਕ ਆ, ਠੀਕ ਆ, ਸ਼ਾਬਾਸ਼।
ਅਖਰੋਟ ਪਾਉਂਦੇ ਆ ਅਵੱਲੇ।
ਬਹੁਤ ਵਧੀਆ, ਬਹੁਤ ਵਧੀਆ।
ਸਾਰੇ ਤੱਤ ਪੂਰੇ ਕਰੀ ਦੇ।
ਠੀਕ ਆ, ਚਾਹੀਦਾ ਵੀ ਐਵੇਂ ਹੀ ਆ ਯਾਰ। ਬਣਾ ਕੇ ਵਧੀਆ ਜਿਹੀ ਚੀਜ਼ ਬਣਾਓ ਤੇ ਸਿਹਤ ਬਣਾਓ ਯਾਰ।
ਹਾਂ, ਜਾਣਾ ਦੀ ਖੁਸ਼ਕੀ ਚੱਕ ਲਈ ਦੀ ਆ।
ਹਾਂ। ਬਾਬਾ ਭਾਈ ਸੰਗਰਾਮੀ ਦੇ ਸਥਾਨ ਤੇ ਅੱਜ ਵਿਚਾਲੜਾ ਦਿਨ ਆ ਅਖੰਡ ਪਾਠ ਸਾਹਿਬ ਦਾ। ਦੇਖ ਪ੍ਰੀਤਮਾ ਆਪਣਾ ਸ਼ੈੱਡ ਹੋ, ਉਹਦੇ ਵੱਡਾ ਸ਼ੈੱਡ। ਕਣੀਆਂ ਪਈ ਜਾਂਦੀਆਂ, ਕਣੀਆਂ। ਅਖੰਡ ਪਾਠ ਪ੍ਰਕਾਸ਼ ਅੱਜ ਵਿਚਾਲੜਾ ਦਿਨ। ਬਾਬਾ ਜੀ ਦੀ ਸਮਾਧ ਹੋਊ।